ਸਾਨੂੰ ਗੋਰਿਆਂ ਦੀ ਗੁਲਾਮੀ ਕਰਨ ਜਾਣਾ ਪੈਣਾ ਲੱਗਦਾ ਦੁਬਾਰਾ ਫਿਰ, ਜਿਹੜੇ ਹਾਲਾਤ ਚੱਲ ਰਹੇ ਨੇ ਜੀ।
ਜ਼ਿੰਦਗੀ 'ਚ ਬੜੇ ਚਾਂਸ ਆਏ, ਕਈ ਲੋਕ ਕਹਿੰਦੇ ਪੰਜਾਬ ਛੱਡਣ ਨੂੰ ਜੀ ਨਹੀਂ ਕਰਦਾ ਵੀ ਇੱਥੇ ਹੀ ਰਹੀਏ, ਆਪਣੀ ਮਿੱਟੀ ਦੇ ਵਿੱਚ ਹੀ ਰਹੀਏ, ਪਰ ਜੇ ਇਸ ਮਿੱਟੀ 'ਚ ਹਾਲਾਤ ਇਹ ਹੋਣਗੇ, ਸਰਕਾਰਾਂ ਤਨਖਾਹਾਂ ਹੀ ਨਹੀਂ ਦੇਣਗੀਆਂ।
ਤੇ ਭਾਈ ਦੇਸ਼ ਨੂੰ ਛੱਡ ਕੇ ਜਾਣਾ ਹੀ ਪੈਣਾ ਜੀ ਦੂਜਿਆਂ ਦੀ ਗੁਲਾਮੀ ਕਰਨ। ਸੋਚਿਆ ਸੀ ਕਿ ਸਾਡੇ ਵੀ ਸੁਪਨੇ ਸਾਕਾਰ ਹੋਣਗੇ ਕਿ ਚਲੋ ਆਮ ਆਦਮੀ ਦੀ ਸਰਕਾਰ ਆ, ਸਾਡੀ ਆਪਣੀ ਸਰਕਾਰ ਆ, ਪਰ ਨਹੀਂ ਜੀ, ਸਾਡੇ ਸੁਪਨੇ ਵੀ ਟੁੱਟਦੇ ਨਜ਼ਰ ਆ ਰਹੇ ਆ।
ਜਾਂ ਸਾਨੂੰ ਫੜ ਕੇ ਅੰਦਰ ਕਰੋ, ਰੋਟੀ ਤਾਂ ਮਿਲੂਗੀ, ਕਿਸੇ ਬੰਨੇ ਗੱਲ ਤਾਂ ਲਾਓ, ਰੋਟੀ ਮਿਲ ਜੂਗੀ ਸਰ।
ਆਹੋ, ਜੇਲ੍ਹ 'ਚ ਰੋਟੀ ਤਾਂ ਮਿਲ ਜੂ। ਇਹਨਾਂ ਬੱਚੀਆਂ ਨੂੰ ਬੱਸ ਦਾ ਫ੍ਰੀ ਸਫ਼ਰ ਨਹੀਂ ਚਾਹੀਦਾ, ਨਾ ਹੀ ਮਹੀਨਾ ਹਜ਼ਾਰ ਚਾਹੀਦਾ ਆ, ਇਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਦਿਓ।
ਸੈਲਰੀ ਟਾਈਮ ਤੇ ਚਾਹੀਦੀ ਹੈ। ਕੰਮ ਅਸੀਂ ਪਹਿਲਾਂ ਵੀ ਬਹੁਤ ਇਮਾਨਦਾਰੀ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਤੇ ਹੁਣ ਵੀ ਕਰਾਂਗੇ, ਇਹ ਕੋਈ ਇਸ਼ੂ ਨਹੀਂ ਜੀ, ਡੈਫੀਨਿਟਲੀ।
ਮਾਨ ਸਾਹਿਬ, ਆਹ ਦੇਖੋ ਤੁਹਾਡਾ ਰੰਗਲਾ ਪੰਜਾਬ। ਤੁਸੀਂ ਕਹਿੰਦੇ ਹੋ ਕਿ ਪੰਜਾਬ ਰੰਗਲਾ, ਫੇਸਬੁੱਕ ਖੋਲੀਏ ਤਾਂ ਕਮਾਲ ਕੀਤੀ ਪਈ ਆ ਵੀ ਪੰਜਾਬ ਨੂੰ ਸੁਪਨੇ ਦਿਖਾ ਦਿਖਾ ਕੇ ਤੁਹਾਡੇ ਬਿਆਨ ਵੀ ਸੁਣੀ ਦੇ ਤੇ ਮਜ਼ਾ ਆ ਜਾਂਦਾ। ਜੇ ਕਿਤੇ ਉਹ ਬਿਆਨ ਤੁਸੀਂ ਲਾਗੂ ਕਰ ਦੋ, ਜੇ ਕਿਤੇ ਰੰਗਲਾ ਪੰਜਾਬ ਜਿਹੜਾ ਤੁਸੀਂ ਸੁਪਨਿਆਂ 'ਚ ਦਿਖਾ ਰਹੇ ਹੋ ਹਕੀਕਤ 'ਚ ਦਿਖਾ ਦਿਓ, ਤਾਂ ਵਾਕਈ ਵਾਰੇ ਨਿਆਰੇ ਹੋ ਜਾਣਗੇ ਪੰਜਾਬ ਦੇ। ਚੋਣਾਂ ਨੇ, ਤੁਹਾਡੇ ਤੋਂ ਸਵਾਲ ਹੋਣੇ ਆ, ਪਿੰਡ ਪਿੰਡ ਤੁਸੀਂ ਜਾਣਾ। ਸੋ ਆਮ ਲੋਕਾਂ ਦੇ ਮੁੱਦਿਆਂ ਨੂੰ ਤੁਸੀਂ ਸਮਝੋ, ਇਹਨਾਂ ਦਾ ਦਰਦ ਸਮਝੋ, ਇਹਨਾਂ ਦਾ ਹੱਕ ਇਹਨਾਂ ਨੂੰ ਸਮੇਂ ਸਿਰ ਦਿਓ। ਬਲਕਾਰ ਸਿੰਘ ਕੈਬਨਿਟ ਮਿਨਿਸਟਰ ਨੇ ਕਰਤਾਰਪੁਰ ਤੋਂ, ਤੁਹਾਡੀ ਸਾਰ ਲੈਣ ਆਏ ਕਿਉਂਕਿ ਆਪਣਾ ਮੁੰਡਾ ਕਹਿੰਦੇ ਪਤਲੀ ਗਲੀ ਚੋਂ ਸਰਕਾਰੀ ਨੌਕਰੀ ਤੇ ਉਹਨਾਂ ਨੇ ਬਿਠਾ ਦਿੱਤਾ।
MA BEd degree ਆ, ਮਾਸਟਰਸ ਮੇਰੀ ਪੰਜਾਬੀ ਦੇ ਵਿੱਚ ਆ ਸਰ। ਹਾਂਜੀ, ਤੇ ਹੁਣ ਤੁਹਾਡੇ ਸਾਹਮਣੇ ਆ। ਪਹਿਲਾਂ ਤਾਂ ਐਸੀ ਕੋਟਾ ਵੀ ਨਹੀਂ ਸੀ ਕਹਿ ਦੋ, ਲੱਖ ਲੱਖ ਰੁਪਈਆ ਲਾ ਕੇ ਸਰ ਡਿਗਰੀਆਂ ਲਈਆਂ ਹੋਈਆਂ, ਤਾਂ ਹੁਣ ਇੱਥੇ 10,000 ਤੇ ਸੈਲਰੀ ਤੇ ਐਜ਼ ਅ ਅਕਾਊਂਟੈਂਟ ਕਹਿ ਦੋ ਕਿ ਕੈਸ਼ੀਅਰ ਦੇ ਕੰਮ ਕਰਦੇ ਪਏ ਆ, ਤਾਂ ਉਹ ਵੀ ਸੈਲਰੀ 4 ਮਹੀਨੇ ਹੋ ਗਏ ਨਹੀਂ ਮਿਲੀ ਸਾਨੂੰ। ਕਾਫੀ ਮੁਸ਼ਕਿਲ ਆ ਰਹੀ ਹੈ ਸਰ। ਘਰ ਦੇ ਵਿੱਚ ਵੀ ਪਾਪਾ ਆ, ਐਜ਼ ਅ ਲੇਬਰ ਕੰਮ ਕਰਦੇ ਆ ਉਹ, ਉਹਦੇ ਤੋਂ ਬਾਅਦ ਫਿਰ ਇੱਕ ਮੈਂ ਹੀ ਆ ਉਹਨਾਂ ਦਾ ਕਹਿ ਦੋ ਕਿ।
ਬੜੇ ਸੁਪਨੇ ਹੋਣੇ ਉਸ ਵੇਲੇ, ਹੈਨਾ? ਉਹ ਦਿਨ ਯਾਦ ਕਰਕੇ ਲੱਗਦਾ ਵੀ ਯਾਰ ਆਹ ਦਿਨਾਂ ਵਾਸਤੇ ਪੜ੍ਹਾਈ ਕਰੀ ਸੀਗੀ, ਆਹ ਦਿਨ ਤਾਂ ਕਦੀ ਸੋਚਿਆ ਹੀ ਨਹੀਂ ਸੀ ਆਉਣ।
ਸਰ ਸੀਰੀਅਸਲੀ, ਹੁਣ ਮਤਲਬ ਜੇ ਕਹੀਏ ਕਿ ਐਜ਼ ਅ ਸਲਾਹ ਅਸੀਂ ਕਹਿ ਦਈਏ ਤਾਂ ਬੱਚਿਆਂ ਨੂੰ ਇਹੀ ਕਹੀਦਾ ਕਿ ਕੋਈ ਫਾਇਦਾ ਨਹੀਂ ਡਿਗਰੀਆਂ ਦਾ, ਅਸੀਂ ਲੈ ਕੇ ਦੇਖ ਲਈਆਂ, ਐਜ਼ ਅ ਕਹਿ ਦੋ ਕਿ ਉਹ ਪੇਪਰ ਹੀ ਰੱਖੇ ਹੋਏ ਆ ਆਪਾਂ ਫਾਈਲਾਂ ਦੇ ਵਿੱਚ ਡਿਗਰੀਆਂ, ਇੱਕ ਰੱਦੀ ਦੇ ਪੇਪਰ ਆਪਾਂ ਤਾਂ ਕਹਿ ਦਿੰਦੇ ਆ, ਕਿਉਂਕਿ ਜਦੋਂ ਹੁਣ ਇਹ ਸਭ ਕੁਝ ਦੇਖਦੇ ਹਾਂ ਤਾਂ ਫਿਰ ਇਹੀ ਚੀਜ਼ ਹੁੰਦੀ ਹੈ ਸਰ। ਹਾਂ, ਕਿ ਕੁਆਲੀਫਿਕੇਸ਼ਨ ਵੈਸੇ ਠੀਕ ਹੈ, ਐਜੂਕੇਸ਼ਨ ਮਸਟ ਹੈ, ਲੇਕਿਨ ਮਸਟ ਫਿਰ ਹੁਣ ਜਦੋਂ ਸਾਨੂੰ ਹੀ ਨਹੀਂ ਡਿਗਰੀਆਂ ਤੋਂ ਬਾਅਦ ਵੀ ਸਰ ਧੱਕੇ ਖਾਣੇ ਪੈ ਰਹੇ ਆ, ਤਾਂ ਫਿਰ ਉਹਦੇ ਤੋਂ ਬਾਅਦ ਤਾਂ ਇਹੀ ਹੈ ਕਿ ਐਜੂਕੇਸ਼ਨ ਨਾ ਹੀ ਕਰੇ ਬੰਦਾ।
ਜਲੰਧਰ ਬਹੁਤ ਹੌਟ ਸੀਟ ਆ, ਹੈਨਾ? ਚੰਨੀ ਸਾਹਿਬ ਇੱਥੋਂ ਚੋਣ ਲੜ ਰਹੇ ਨੇ ਇਸ ਵਾਰ। ਪਵਨ ਕੁਮਾਰ ਟੀਨੂ ਨੇ aam adami party ਜੁਆਇਨ ਕਰ ਲਈ, ਹੈਨਾ? ਸੁਸ਼ੀਲ ਰਿੰਕੂ ਜਿਹੜੇ ਤੁਸੀਂ ਝਾੜੂ ਤੋਂ ਜਿਤਾਏ ਸੀਗੇ, ਉਹ bjp 'ਚ ਚਲੇ ਗਏ। ਤਿਕੜਮਬਾਜ਼ੀਆਂ ਚੱਲ ਰਹੀਆਂ ਨੇ। ਇਸ ਤਿਕੜਮਬਾਜ਼ੀਆਂ ਦੇ ਵਿੱਚ ਆਮ ਲੋਕ ਗਾਇਬ ਨੇ, ਤੁਹਾਡਾ ਜ਼ਿਕਰ ਹੀ ਨਹੀਂ।
ਤੁਸੀਂ ਹਿਸਾਬ ਲਾ ਲਓ, 6500 7000 ਰੁਪਈਆ ਮਿਲਦਾ, ਘਰ ਦਾ ਗੁਜ਼ਾਰਾ ਕਿੱਥੇ ਹੋਣਾ? ਉੱਤੋਂ ਮੇਰੀ ਸੈਲਰੀ ਸੀ, ਭੈਣ ਭਰਾ ਪੜ੍ਹਦੇ ਆ, ਉਹਨਾਂ ਨੂੰ ਪੜ੍ਹਾ ਰਹੇ, ਹੁਣ ਮੇਰੀ ਸੈਲਰੀ ਨਹੀਂ ਆ ਰਹੀ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਉੱਤੋਂ ਕਿਰਾਇਆ ਲਾ ਕੇ ਰੋਜ਼ ਆਉਂਦੇ ਆ।
ਜਿਹੜੇ ਭਗਵੰਤ ਮਾਨ ਸਾਹਿਬ ਨੇ ਤਾਂ ਕਿਹਾ ਹੀ ਸੀਗਾ ਵੀ ਹਾਂ, ਉਹ ਭਗਤ ਸਿੰਘ ਜੀ ਬਾਰੇ ਬਹੁਤ ਕਹਿੰਦੇ ਆ ਨਾ ਕਿ ਚਲੋ ਠੀਕ ਹੈ, ਇੱਥੇ ਹਿਸਟਰੀ ਸਾਰੀ ਦਿਖਾਈ ਹੋਈ ਆ ਔਰ ਇੱਥੇ ਦਾ ਹੀ ਨਹੀਂ ਹੁਣ ਸੋਚ ਰਹੇ, ਬਹੁਤ ਗਲਤ ਗੱਲ ਹੈ।
ਲੋਕ ਸਭਾ ਦੀਆਂ ਚੋਣਾਂ ਤੇ ਜਲੰਧਰ ਸਭ ਤੋਂ ਹੌਟ ਸੀਟ। ਜਲੰਧਰ ਦੇ ਵਿੱਚ ਇੱਕ ਯਾਦਗਾਰ ਹੈ ਕਰਤਾਰਪੁਰ ਦੇ ਵਿੱਚ, ਜੋ ਕਿ ਸ਼ਹੀਦਾਂ ਦੀ ਸੋਚ ਦੇ ਨਾਲ ਜੋੜਨ ਦੇ ਲਈ ਬਾਦਲ ਸਰਕਾਰ ਵੱਲੋਂ ਬਣਾਈ ਗਈ, ਇਹ ਸਿਆਸਤ ਦੀ ਭੇਟ ਚੜ ਰਹੀ ਹੈ, ਕਿਉਂਕਿ ਅਜੀਤ ਅਖਬਾਰ ਦੇ ਜਿਹੜੇ ਸੰਪਾਦਕ ਨੇ ਬਰਜਿੰਦਰ ਹਮਦਰਦ, ਉਹਨਾਂ ਨੇ ਜਦੋਂ ਦਾ ਅਸਤੀਫਾ ਦਿੱਤਾ ਕਰੀਬ 8-9 ਮਹੀਨੇ ਹੋ ਗਏ, ਇਹਨਾਂ ਮੁਲਾਜ਼ਮਾਂ ਦੀ ਤਨਖਾਹ ਨਹੀਂ ਆਈ। ਡੀਸੀ ਦੇ ਹਵਾਲੇ ਕਹਿੰਦੇ ਵੀ ਹੁਣ ਯਾਦਗਾਰ ਹੈ, ਪਰ ਸਰਕਾਰ ਇਹਦੇ ਵੱਲ ਬਿਲਕੁਲ ਵੀ ਧਿਆਨ ਦਿੰਦੀ ਨਜ਼ਰ ਨਹੀਂ ਆ ਰਹੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਉਣ ਲਈ ਕਿਉਂ ਮਜਬੂਰ ਹੋ?
ਭਾਜੀ, ਇੱਥੇ ਜੰਗੇ ਆਜ਼ਾਦੀ ਦੇ ਕਰਮਚਾਰੀ ਆ ਸਾਰੇ, ਤੇ ਜਿਨ੍ਹਾਂ ਨੂੰ ਕਿ 9 ਮੰਥ ਤੋਂ ਸੈਲਰੀਆਂ ਨਹੀਂ ਭਾਜੀ ਮਿਲਣ ਡਈਆਂ ਹੈਗੀਆਂ, ਜਿਸ ਕਰਕੇ ਮਜਬੂਰੀ ਕਰਕੇ ਸਾਨੂੰ ਐਂਡ ਤੇ ਆ ਕੇ ਧਰਨਾ ਦਾ ਮਤਲਬ ਰਾਹ ਚੁਣਨਾ ਪੈ ਰਿਹਾ ਸਾਨੂੰ। ਕਾਫੀ ਮਤਲਬ ਤੰਗੀਆਂ ਆ ਰਹੀਆਂ, 3 ਮੰਥ, 3-4 ਮੰਥ ਤੋਂ ਬਿਨਾਂ ਪੈਸਿਆਂ ਤੋਂ, ਬਿਨਾਂ ਕਿਰਾਏ ਤੋਂ ਆਪਾਂ ਆਉਣ ਡਏ ਆ, ਕਿੱਦਾਂ ਮੈਨੇਜ ਕਰਕੇ ਆਉਣ ਡਏ ਆ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ। ਸਾਰੇ ਇੱਥੇ ਗਰੀਬ ਗਰੀਬ ਪਰਿਵਾਰਾਂ ਨਾਲ ਹੀ ਸੰਬੰਧਿਤ ਆ ਆਪਾਂ, ਨਾ ਸਾਡੀ ਕੋਈ ਖੇਤੀ ਲਈ ਜ਼ਮੀਨ ਆ ਤੇ ਨਾ ਸਾਡੇ ਤੋਂ ਕੋਈ ਹੋਰ ਸਾਧਨ ਹੈ ਜਿਸ ਨਾਲ ਅਸੀਂ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ। ਇਸ ਲਈ ਜੋ ਅਸੀਂ ਕਮਾਉਂਦੇ ਆ ਇੱਥੋਂ ਉਹੀ ਉਹਦੇ ਨਾਲ ਹੀ ਆਪਣੇ ਪਰਿਵਾਰ ਦਾ ਪੇਟ ਪਾਲਦੇ ਆ। ਤੇ ਇਸ ਕਰਕੇ 4-5 ਮੰਥ ਹੋ ਗਏ ਆ, ਸਿਕਿਉਰਿਟੀ ਵਾਲੇ ਆ ਉਹਨਾਂ ਦੀ 9 ਮੰਥ ਤੋਂ ਸੈਲਰੀਆਂ ਰੁਕੀਆਂ ਹੋਈਆਂ ਆ। ਵੀ ਸਾਡੇ ਅੰਦਰ ਵਾਲਾ ਮੈਨੇਜਮੈਂਟ ਸਟਾਫ ਆ, ਉਹਨਾਂ ਦੀ 4 ਮੰਥ ਹੋ ਗਏ ਆ ਸੈਲਰੀਆਂ ਰੁਕੀਆਂ ਹੋਈਆਂ ਨੂੰ, ਜਿਸ ਕਰਕੇ ਆਪਣਾ ਪਰਿਵਾਰ ਚਲਾਉਣਾ ਕਾਫੀ ਔਖਾ ਹੋ ਰਿਹਾ ਜੀ।
ਬਲਕਾਰ ਸਿੰਘ ਕੈਬਨਿਟ ਮਿਨਿਸਟਰ ਨੇ ਕਰਤਾਰਪੁਰ ਤੋਂ, ਤੁਹਾਡੀ ਸਾਰ ਲੈਣ ਆਏ, ਕਿਉਂਕਿ ਆਪਣਾ ਮੁੰਡਾ ਕਹਿੰਦੇ ਪਤਲੀ ਗਲੀ ਚੋਂ ਸਰਕਾਰੀ ਨੌਕਰੀ ਤੇ ਉਹਨਾਂ ਨੇ ਬਿਠਾ ਦਿੱਤਾ। ਤੁਹਾਡੀਆਂ ਤਨਖਾਹ ਹੀ 8-10 ਹਜ਼ਾਰ ਨੇ, ਤੁਹਾਨੂੰ ਨਹੀਂ ਦਿੱਤੇ ਜਾ ਰਹੇ।
ਨਹੀਂ ਜਨਾਬ, ਸਾਡੇ ਮਤਲਬ ਸਾਨੂੰ ਅੱਜ ਪੰਜਵਾਂ ਦਿਨ ਚੱਲ ਰਿਹਾ ਆ, ਸਾਡੇ ਕੋਲ ਕੋਈ ਨਾ ਕਹਿ ਲਈਏ ਵੀ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਨਾ ਕੋਈ ਵਿਰੋਧੀ ਧਿਰ ਦਾ ਮੰਤਰੀ, ਕੋਈ ਵੀ ਸਾਡੇ ਕੋਲ ਸਾਡੀ ਸਾਰ ਲੈਣ ਨਹੀਂ ਪਹੁੰਚਿਆ ਜੀ।
5 ਦਿਨ ਹੋ ਗਏ ਧਰਨੇ ਨੂੰ, ਤੁਸੀਂ ਜੀਟੀ ਰੋਡ ਤੇ ਬੈਠੇ ਹੋ, ਇੱਥੋਂ ਮੰਤਰੀਆਂ ਦੀਆਂ ਗੱਡੀਆਂ ਲੰਘਦੀਆਂ, ਹੂਟਰ ਮਾਰਦੀਆਂ, ਤੁਹਾਡੇ ਵੱਲ ਧਿਆਨ ਨਹੀਂ ਮਾਰਦੇ ਹੈ।
ਕੋਈ ਸਰ ਮਤਲਬ ਸਾਡੇ ਕੋਲ ਤਾਂ ਆਉਣ ਨਹੀਂ ਡਿਆ, ਸਾਨੂੰ ਤਾਂ ਮਤਲਬ ਪਤਾ ਨਹੀਂ ਵੀ ਸਾਡੇ ਵੱਲ ਕਿਸੇ ਦਾ ਧਿਆਨ ਹੈਗਾ ਜਾਂ ਨਹੀਂ ਹੈਗਾ। ਮਤਲਬ ਕੋਈ ਨਹੀਂ ਸਾਡਾ ਅੱਜ ਤੱਕ ਕਿਸੇ ਨੇ, ਮਤਲਬ ਪੰਜ ਤੇ ਪੰਜਵਾਂ ਦਿਨ ਚੱਲ ਰਿਹਾ ਆ, ਕੋਈ ਵੀ ਮਤਲਬ ਬੰਦਾ ਅੱਜ ਤੱਕ ਸਾਡਾ ਆ ਕੇ ਕਿਸੇ ਨੇ ਸਾਰ ਨਹੀਂ ਲਈ, ਕਿਸੇ ਵੀ ਪਾਰਟੀ ਦਾ ਬੰਦਾ ਨਹੀਂ ਆਇਆ ਜੀ।
ਕੋਈ ਨਹੀਂ ਆਇਆ। ਦੇਖੋ, ਕਿਸੇ ਵੀ ਪਾਰਟੀ ਦਾ ਬੰਦਾ ਬਾਈ, ਸਮਝ ਨਹੀਂ ਲੱਗਦੀ ਵੀ ਕਿਹੜੇ ਬੰਦੇ ਨੇ ਕਦੋਂ ਪਾਰਟੀ ਬਦਲ ਲੈਣੀ ਹੈ।
ਕੋਈ ਨਹੀਂ ਆਇਆ ਜੀ। ਹਾਂਜੀ, ਕੋਈ ਨਹੀਂ ਇੱਥੇ ਆ ਰਿਹਾ ਜੀ, ਕੋਈ ਮੰਤਰੀ, ਕੋਈ ਮਿਨਿਸਟਰ, ਕੋਈ ਕੁਛ ਨਹੀਂ ਇੱਥੇ ਆ ਰਿਹਾ ਜੀ।
ਘਰ ਕਿਵੇਂ ਚਲਾ ਰਹੇ ਹੋ? ਬੜਾ ਮਨ ਦੁਖੀ ਹੋਣਾ ਬਾਈ, 8-9 ਮਹੀਨੇ ਹੋ ਗਏ, ਘਰੇ ਖਰਚਾ, ਘਰ ਦੇ ਬੱਚੇ ਦੇਖਦੇ ਹੋਣੇ ਵੀ ਬਾਪੂ ਕੀ ਲੈ ਕੇ ਆਏ।
ਕੋਈ ਖਰਚਾ ਨਹੀਂ ਚੱਲ ਰਿਹਾ ਜੀ, ਅੱਜ ਕੱਲ੍ਹ ਬਹੁਤ ਮੁਸ਼ਕਿਲ ਹੋ ਰਹੀ ਹੈ ਜੀ ਆਪਣੇ ਆਪ।
ਸੋ ਆ ਇਹਨਾਂ ਦਾ ਦੁੱਖ ਆ। ਕੁਝ ਭੈਣਾਂ ਵੀ ਨੇ, ਅੱਗੇ ਆਇਓ ਥੋੜਾ ਜਿਹਾ। ਤੁਸੀਂ ਪਹਿਲਾਂ ਦੱਸੋ ਵੀ ਕਿਹੜੇ ਵਿਸ਼ੇ 'ਚ ਪੜ੍ਹਾਈ ਕੀਤੀ? ਲੱਖਾਂ ਰੁਪਈਆ ਤੁਸੀਂ ਫੀਸ ਲਾਈ ਹੈ ਤੇ ਇੱਥੇ 10,000 ਦੇ ਲਈ ਧੱਕੇ ਖਾਣੇ ਪੈ ਰਹੇ ਨੇ।
ਹਾਂਜੀ ਸਰ, ਜ਼ਰੂਰ। ਮੇਰੀ MA BEd degree ਆ, ਮਾਸਟਰਸ ਮੇਰੀ ਪੰਜਾਬੀ ਦੇ ਵਿੱਚ ਆ ਸਰ। ਹਾਂਜੀ।
ਤੇ ਹੁਣ ਤੁਹਾਡੇ ਸਾਹਮਣੇ ਆ, ਪਹਿਲਾਂ ਤਾਂ ਐਸੀ ਕੋਟਾ ਵੀ ਨਹੀਂ ਸੀ ਕਹਿ ਦੋ, ਲੱਖ ਲੱਖ ਰੁਪਈਆ ਲਾ ਕੇ ਸਰ ਡਿਗਰੀਆਂ ਲਈਆਂ ਹੋਈਆਂ, ਤਾਂ ਹੁਣ ਇੱਥੇ 10,000 ਤੇ ਸੈਲਰੀ ਤੇ ਐਜ਼ ਅ ਅਕਾਊਂਟੈਂਟ ਕਹਿ ਦੋ ਕਿ ਕੈਸ਼ੀਅਰ ਦੇ ਕੰਮ ਕਰਦੇ ਪਏ ਆ, ਤਾਂ ਉਹ ਵੀ ਸੈਲਰੀ 4 ਮਹੀਨੇ ਹੋ ਗਏ ਨਹੀਂ ਮਿਲੀ ਸਾਨੂੰ। ਕਾਫੀ ਮੁਸ਼ਕਿਲ ਆ ਰਹੀ ਆ ਸਰ। ਘਰ ਦੇ ਵਿੱਚ ਵੀ ਪਾਪਾ ਆ, ਐਜ਼ ਅ ਲੇਬਰ ਕੰਮ ਕਰਦੇ ਆ ਉਹ, ਉਹਦੇ ਤੋਂ ਬਾਅਦ ਫਿਰ ਇੱਕ ਮੈਂ ਹੀ ਆ ਉਹਨਾਂ ਦਾ ਕਹਿ ਦੋ ਕਿ, ਤਾਂ ਉਹਦੇ ਤੋਂ ਬਾਅਦ ਹੁਣ ਮੇਰੀ ਵੀ ਸੈਲਰੀ ਰੁਕੀ ਹੋਈ ਹੈ, ਤਾਂ ਬਹੁਤ ਮੁਸ਼ਕਿਲ ਆ ਰਹੀ ਹੈ ਸਰ।
ਜਦੋਂ ਮਹੀਨਾ ਚੜ੍ਹਦਾ, ਤਨਖਾਹ ਵਾਲੇ ਦਿਨ ਹੁੰਦੇ ਨੇ, ਘਰ ਦੇ ਦੇਖਦੇ ਹੁੰਦੇ ਆ ਵੀ ਬੱਚਾ ਆ ਗਈ ਤਨਖਾਹ ਕਿ ਨਹੀਂ। ਬੜਾ ਮਨ ਭਰਦਾ ਹੋਣਾ ਵੀ ਕੀ ਕਵਾਂ ਘਰ ਜਾ ਕੇ, ਕਿਹੜਾ ਮੂੰਹ ਲੈ ਕੇ ਜਾਵਾਂ।
ਬਿਲਕੁਲ ਸਰ, ਹੁਣ ਸੈਲਰੀਆਂ ਨਹੀਂ ਆਉਂਦੀਆਂ, ਉੱਤੋਂ ਦੀ ਰੈਗੂਲਰ ਕਹਿ ਦੋ ਕਿ ਡੇਲੀ ਕਿਰਾਇਆ ਲਾ ਕੇ ਆਉਣਾ, ਐਟਲੀਸਟ 30 ਜਾਂ 30 ਔਨ 60 ਰੁਪਏ ਉਹਨਾਂ ਦੇ ਕੋਲ ਡੇਲੀ ਮੰਗ ਕੇ ਲੈ ਕੇ ਆਉਣੇ ਪੈਂਦੇ ਆ ਕਿ ਤੁਸੀਂ ਦੇ ਦਿਓ, ਕੋਈ ਨਹੀਂ, ਜਦੋਂ ਆਓਗੇ ਫਿਰ ਆਪਾਂ ਦੇਖ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਗੋਰੇ ਪੰਜਾਬ 'ਚ ਆ ਕੇ ਨੌਕਰੀ ਕਰਨ ਲਾ ਦੂੰ। ਜੇ ਇਹੀ ਹਾਲਾਤ ਰਹੇ, ਤੁਹਾਨੂੰ ਲੱਗਦਾ, ਕਿਉਂਕਿ ਦੁਆਬਾ ਤਾਂ ਲਗਾਤਾਰ ਬਾਹਰ ਜਾ ਰਿਹਾ ਹੈਗਾ, ਤੁਹਾਨੂੰ ਲੱਗਦਾ ਵੀ ਗਲਤੀ ਕਰ ਲਈ ਪੰਜਾਬ 'ਚ ਰਹਿ ਕੇ, ਵੀ ਬਾਹਰ ਹੀ ਚਲੇ ਜਾਂਦੇ ਇਦੋਂ ਵਧੀਆ?
ਸਰ, ਹੁਣ ਇਹ ਹਾਲਾਤ ਦੇਖ ਕੇ ਤਾਂ ਆਪਾਂ ਕਹਿ ਸਕਦੇ ਕਿ ਡੈਫੀਨੇਟਲੀ ਕੁਛ ਨਾ ਕੁਛ ਕਹਿ ਦੋ ਕਿ ਗਲਤੀ ਹੋ ਗਈ ਆ, ਕਹਿ ਦੋ ਕਿ ਹਾਂ, ਫਿਰ ਇਹੀ ਕਿ ਬਾਹਰ ਚਲੇ ਜਾਂਦੇ ਇਹਦੇ ਨਾਲੋਂ ਬੈਸਟ ਸੀਗਾ। ਹੁਣ 4 ਮਹੀਨੇ ਹੋ ਗਏ ਸਰ, 4 ਮਹੀਨੇ ਥੋੜੇ ਨਹੀਂ ਹੁੰਦੇ, ਸੈਲਰੀ ਨਹੀਂ ਆਈ। ਔਰ 4 ਮਹੀਨਿਆਂ ਤੋਂ ਘਰ ਦੇ ਸਾਡਾ ਠੀਕ ਹੈ ਰੋਟੀ ਪਾਣੀ ਦਾ ਦਿੰਦੇ, ਲੇਕਿਨ ਉਹਦੇ ਤੋਂ ਇਲਾਵਾ ਟਰਾਂਸਪੋਰਟ ਦਾ ਖਰਚਾ ਵੀ ਉਹਨਾਂ ਨੂੰ ਪੇ ਕਰਨਾ ਪੈ ਰਿਹਾ। ਪਾਪਾ ਲੇਬਰ ਦਾ ਕੰਮ ਕਰਦੇ, 8000 ਸੈਲਰੀ ਆ ਉਹਨਾਂ ਦੀ, ਉਹਦੇ ਵਿੱਚੋਂ ਫਿਰ ਹੁਣ ਮੈਨੂੰ ਦਿੰਦੇ ਆ ਇੱਕ ਮਹੀਨੇ ਦਾ 2000 ਰੁਪਈਆ ਮੇਰਾ ਕਿਰਾਇਆ ਹੀ ਬਣਦਾ ਸਰ, ਔਰ ਸੈਲਰੀ ਵੀ ਨਹੀਂ ਮਿਲਣ ਦੀ ਇੱਥੋਂ, ਔਰ ਕੋਈ ਉਮੀਦ ਵੀ ਨਹੀਂ ਹਜੇ ਤੱਕ ਸਰ।
ਇੰਨੀ ਵੱਡੀ ਪੜ੍ਹਾਈ ਕੀਤੀ, ਬੜੇ ਸੁਪਨੇ ਹੋਣੇ ਉਸ ਵੇਲੇ, ਹਨਾ? ਉਹ ਦਿਨ ਯਾਦ ਕਰਕੇ ਲੱਗਦਾ ਵੀ ਯਾਰ ਆਹ ਦਿਨਾਂ ਵਾਸਤੇ ਪੜ੍ਹਾਈ ਕਰੀ ਸੀਗੀ, ਆਹ ਦਿਨ ਤਾਂ ਕਦੀ ਸੋਚਿਆ ਹੀ ਨਹੀਂ ਸੀ ਆਉਣ?
ਸਰ ਸੀਰੀਅਸਲੀ, ਹੁਣ ਮਤਲਬ ਜੇ ਕਹੀਏ ਕਿ ਐਜ਼ ਅ ਸਲਾਹ ਅਸੀਂ ਕਹਿ ਦਈਏ ਤਾਂ ਬੱਚਿਆਂ ਨੂੰ ਇਹੀ ਕਹੀਦਾ ਕਿ ਕੋਈ ਫਾਇਦਾ ਨਹੀਂ ਡਿਗਰੀਆਂ ਦਾ, ਅਸੀਂ ਲੈ ਕੇ ਦੇਖ ਲਈਆਂ, ਐਜ਼ ਅ ਕਹਿ ਦੋ ਕਿ ਉਹ ਪੇਪਰ ਹੀ ਰੱਖੇ ਹੋਏ ਆ ਆਪਾਂ ਫਾਈਲਾਂ ਦੇ ਵਿੱਚ ਡਿਗਰੀਆਂ, ਇੱਕ ਰੱਦੀ ਦੇ ਪੇਪਰ ਆਪਾਂ ਤਾਂ ਕਹਿ ਦਿੰਦੇ ਆ, ਕਿਉਂਕਿ ਜਦੋਂ ਹੁਣ ਇਹ ਸਭ ਕੁਝ ਦੇਖਦੇ ਹਾਂ ਤਾਂ ਫਿਰ ਇਹੀ ਚੀਜ਼ ਹੁੰਦੀ ਹੈ ਸਰ। ਹਾਂ ਕਿ ਕੁਆਲੀਫਿਕੇਸ਼ਨ ਵੈਸੇ ਠੀਕ ਹੈ, ਐਜੂਕੇਸ਼ਨ ਮਸਟ ਹੈ, ਲੇਕਿਨ ਮਸਟ ਫਿਰ ਹੁਣ ਜਦੋਂ ਸਾਨੂੰ ਹੀ ਨਹੀਂ, ਡਿਗਰੀਆਂ ਤੋਂ ਬਾਅਦ ਵੀ ਸਰ ਧੱਕੇ ਖਾਣੇ ਪੈ ਰਹੇ ਆ, ਤਾਂ ਫਿਰ ਉਹਦੇ ਤੋਂ ਬਾਅਦ ਤਾਂ ਇਹੀ ਹੈ ਕਿ ਐਜੂਕੇਸ਼ਨ ਨਾ ਹੀ ਕਰੇ ਬੰਦਾ। ਪਲੱਸ 2 ਕਰਨ ਤੋਂ ਬਾਅਦ ਐਟਲੀਸਟ ਕੋਈ ਐਸਾ ਕਰ ਲਵੇ, ਸਿਲਾਈ ਕਢਾਈ ਕਰ ਲੈਣ ਸਰ, ਇਹਦੇ ਨਾਲੋਂ ਬੈਸਟ ਆ। ਐਟਲੀਸਟ ਆਪਣੇ ਪੇਰੈਂਟਸ ਦਾ ਕਹਿ ਦੋ ਹੱਥ ਤਾਂ ਵਟਾਈ ਸਕਦੇ ਆ ਨਾ।
ਭਗਵੰਤ ਮਾਨ ਸਾਹਿਬ, ਬਦਲਾਅ ਆਇਆ ਪੰਜਾਬ 'ਚ, ਲੱਗਦਾ ਸੀ ਵੀ ਪੰਜਾਬ ਦੀ ਤਸਵੀਰ ਬਦਲ ਦੇਣਗੇ?
ਸਰ ਲੱਗਦਾ ਤਾਂ ਸੀ, ਡੈਫੀਨਿਟਲੀ ਲੱਗਦਾ ਸੀਗਾ, ਜਦੋਂ ਸਟਾਰਟਿੰਗ ਪੁਆਇੰਟ ਸੀਗਾ, ਜਦੋਂ ਗਵਰਨਮੈਂਟ ਜੌਬ ਮਿਲੀਆਂ ਬੱਚਿਆਂ ਨੂੰ ਤਾਂ ਬਹੁਤ ਇੱਕ ਉਮੀਦ ਸੀਗੀ। ਮੇਰਾ ਖੁਦ ਦਾ ਪੀਟੈਟ ਕਲੀਅਰ ਹੋਇਆ ਹੋਇਆ ਸਰ। ਹਾਂਜੀ, ਮੇਰੀ ਇੱਕ ਮਾਸਟਰ ਕਾਡਰ ਦਾ ਰਹਿ ਗਿਆ ਐਗਜ਼ਾਮ, ਉਹਦੇ ਵਿੱਚ ਵੀ ਕਿਤੇ ਨਾ ਕਿਤੇ 2 ਨੰਬਰਾਂ ਤੋਂ 4 ਨੰਬਰਾਂ ਤੋਂ ਐਗਜ਼ਾਮ ਮੇਰਾ ਰੁਕੀ ਜਾ ਰਿਹਾ। ਇੱਕ ਉਮੀਦ ਸੀਗੀ ਕਿ ਕੁਛ ਨਾ ਕੁਛ ਹੋਊਗਾ, ਲੇਕਿਨ ਹੁਣ ਤਾਂ ਕੁਛ ਨਹੀਂ ਕਹਿ ਸਕਦੇ ਆਪਾਂ ਸਰ ਜੀ।
ਜਦੋਂ ਸ਼ਾਮ ਨੂੰ ਵੀਡੀਓ ਖੋਲ ਲੈਂਦੇ, ਮਾਨ ਸਾਹਿਬ ਦਾ ਕੋਈ ਨਵਾਂ ਬਿਆਨ ਆਇਆ ਹੁੰਦਾ, ਕਦੀ ਮਜੀਠੀਏ ਖਿਲਾਫ, ਕਦੀ ਕਿਸੇ ਦੇ ਖਿਲਾਫ। ਤੁਹਾਡੇ ਲਈ ਜਾਂ ਨੌਜਵਾਨੀ ਦੇ ਲਈ ਕਹਿੰਦੇ ਸੀ ਵੀ ਹਰਾ ਪੈਨ ਮੈਂ ਪੰਜਾਬ ਦੇ ਲੋਕਾਂ ਲਈ ਚਲਾਉਂਗਾ। ਤੁਹਾਨੂੰ ਲੱਗਦਾ ਵੀ ਤੁਹਾਡੇ ਵਾਰੀ ਸਾਹੀ ਮੁੱਕ ਗਈ?
ਸਰ ਬਿਲਕੁਲ, ਸਾਡੇ ਲਈ ਤਾਂ ਕੁਛ ਕਰ ਹੀ ਨਹੀਂ ਰਹੇ ਹੈਗੇ। ਅਸੀਂ 4 ਮਹੀਨਿਆਂ ਤੋਂ ਬੈਠੇ ਹਾਂ, ਸਾਡੀ ਸੈਲਰੀ ਨਹੀਂ ਆ ਰਹੀ, ਬਹੁਤ ਔਖਾ ਹੋਇਆ ਪਿਆ ਘਰ ਦਾ, ਔਰ ਉਹ ਦੇਖ ਹੀ ਨਹੀਂ ਰਹੇ ਹੈਗੇ। ਹਾਂਜੀ।
ਜਲੰਧਰ ਬਹੁਤ ਹੌਟ ਸੀਟ ਆ, ਹੈਨਾ? ਚੰਨੀ ਸਾਹਿਬ ਇੱਥੋਂ ਚੋਣ ਲੜ ਰਹੇ ਨੇ ਇਸ ਵਾਰ। ਪਵਨ ਕੁਮਾਰ ਟੀਨੂੰ ਨੇ aam adami party ਜੁਆਇਨ ਕਰ ਲਈ, ਹੈਨਾ? ਸੁਸ਼ੀਲ ਰਿੰਕੂ ਜਿਹੜੇ ਤੁਸੀਂ ਝਾੜੂ ਤੋਂ ਜਿਤਾਏ ਸੀਗੇ, ਉਹ bjp 'ਚ ਚਲੇ ਗਏ। ਤਿਕੜਮਬਾਜ਼ੀਆਂ ਚੱਲ ਰਹੀਆਂ ਨੇ। ਇਸ ਤਿਕੜਮਬਾਜ਼ੀਆਂ ਦੇ ਵਿੱਚ ਆਮ ਲੋਕ ਗਾਇਬ ਨੇ, ਤੁਹਾਡਾ ਜ਼ਿਕਰ ਹੀ ਨਹੀਂ।
ਸਰ, ਬਿਲਕੁਲ ਵੀ ਸਾਡਾ ਜ਼ਿਕਰ ਹੀ ਨਹੀਂ। ਹੁਣ ਸਾਡੇ ਤੇ ਸਾਡੀਆਂ ਸੈਲਰੀਆਂ ਨਹੀਂ ਆ ਰਹੀਆਂ, ਕੋਈ ਨਹੀਂ ਦੇਖ ਰਿਹਾ। 5 ਦਿਨ ਹੋ ਗਏ ਆ ਸਾਨੂੰ ਧਰਨੇ ਤੇ ਬੈਠਿਆਂ ਨੂੰ, ਕੋਈ ਵੀ ਆਣ ਕੇ ਇਹ ਨਹੀਂ ਦੇਖ ਰਿਹਾ ਕਿ ਉਹ ਬੈਠੇ ਆ। ਹਰ ਕੋਈ ਦੇਖ ਕੇ ਲੰਘ ਜਾਂਦਾ, ਕਿਸੇ ਨੇ ਇਹ ਨਹੀਂ ਦੇਖਿਆ ਕਿ 4 ਮਹੀਨਿਆਂ ਤੋਂ ਉਹਨਾਂ ਦੀਆਂ 9 ਮਹੀਨਿਆਂ ਤੋਂ ਸੈਲਰੀਆਂ ਪਈਆਂ। ਘਰ ਦੇ ਗੁਜ਼ਾਰੇ ਬਹੁਤ ਔਖੇ ਹੋਏ ਪਏ ਆ। ਮੇਰੇ ਪਾਪਾ ਸਿਕਿਉਰਿਟੀ ਦਾ ਕੰਮ ਕਰਦੇ ਆ, ਤੁਸੀਂ ਹਿਸਾਬ ਲਾ ਲਓ 6500 7000 ਰੁਪਈਆ ਮਿਲਦਾ, ਘਰ ਦਾ ਗੁਜ਼ਾਰਾ ਕਿੱਥੇ ਹੋਣਾ? ਉੱਤੋਂ ਮੇਰੀ ਸੈਲਰੀ ਸੀ, ਭੈਣ ਭਰਾ ਪੜ੍ਹਦੇ ਆ, ਉਹਨਾਂ ਨੂੰ ਪੜ੍ਹਾ ਰਹੇ, ਹੁਣ ਮੇਰੀ ਸੈਲਰੀ ਨਹੀਂ ਆ ਰਹੀ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਉੱਤੋਂ ਕਿਰਾਇਆ ਲਾ ਕੇ ਰੋਜ਼ ਆਉਂਦੇ ਆ ਇੱਥੇ। ਹਾਂਜੀ।
ਪੜ੍ਹੇ ਸੀਗੇ ਬੜੇ ਛੋਟੇ ਹੁੰਦੇ, ਆਪਾਂ ਪੁੱਛਦੇ ਨਾ ਬੱਚਾ ਵੱਡੇ ਹੋ ਕੇ ਕੀ ਬਣਨਾ, ਤਾਂ ਜਿਹੜੇ ਕਿਸੇ ਨੇ ਸਵਾਲ ਪੁੱਛਿਆ ਹੋਊਗਾ ਉਹ ਸਮਾਂ ਚੇਤੇ ਆਉਂਦਾ?
ਸਰ, ਬਿਲਕੁਲ ਚੇਤੇ ਆਉਂਦਾ। ਉਸ ਟਾਈਮ ਤਾਂ ਬਹੁਤ ਸੀਗਾ ਕਿ ਹਾਂ, ਅਸੀਂ ਗਾਂਹ ਜੋਬ ਕਰਾਂਗੇ, ਵਧੀਆ ਜੋਬ ਕਰਾਂਗੇ। ਪਰ ਸਰ ਇੱਥੇ ਵੀ ਮਿਲੀ ਸੀਗੀ, ਚਲੋ ਵਧੀਆ ਸੀ, ਇੱਦਾਂ ਦੀ ਗੱਲ ਨਹੀਂ ਆ, ਵਧੀਆ ਨਹੀਂ ਆ ਜੋਬ, ਪਰ ਹੁਣ ਸੈਲਰੀਆਂ ਨਹੀਂ ਆ ਰਹੀਆਂ, ਉਹਦੇ ਕਰਕੇ ਬਹੁਤ ਔਖਾ ਹੋਇਆ ਪਿਆ ਸਰ।
ਤੁਹਾਨੂੰ ਲੱਗਦਾ ਕਿ ਵੀ ਸਿਆਸਤ ਹੋ ਰਹੀ ਆ, ਵੀ ਇਹ ਬਾਦਲ ਸਰਕਾਰ ਨੇ ਬਣਾਇਆ ਸੀਗਾ ਯਾਦਗਾਰ, ਇਹਨੂੰ ਅਜੂਬਾ ਕਿਹਾ ਜਾਂਦਾ ਹੈ, ਬਹੁਤ ਉਮਦਾ। ਜੇ ਤੁਸੀਂ ਕਰਤਾਰਪੁਰ ਆਏ ਹੋਵੋ ਤੇ ਬਾਈ ਪੂਰੀ ਆਜ਼ਾਦੀ ਦਾ ਇਤਿਹਾਸ, ਖਾਸ ਕਰ ਭਗਤ ਸਿੰਘ ਦੀ ਗੱਲ ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਭਗਤ ਸਿੰਘ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹਾਂ, ਭਗਤ ਸਿੰਘ ਦੀ ਆਜ਼ਾਦੀ ਦਾ ਸਾਰਾ ਇਤਿਹਾਸ ਹੈ ਇੱਥੇ। ਕੀ ਐਂ ਲੱਗਦਾ ਵੀ ਸਰਕਾਰ ਚਾਹੁੰਦੀ ਨਹੀਂ ਵੀ ਭਗਤ ਸਿੰਘ ਦਾ ਇਤਿਹਾਸ ਲੋਕਾਂ ਤੱਕ ਪਹੁੰਚੇ?
ਸਰ, ਜਿਹੜੇ ਭਗਵੰਤ ਮਾਨ ਸਾਹਿਬ ਨੇ ਤਾਂ ਕਿਹਾ ਹੀ ਸੀਗਾ ਵੀ ਹਾਂ, ਉਹ ਭਗਤ ਸਿੰਘ ਜੀ ਬਾਰੇ ਬਹੁਤ ਕਹਿੰਦੇ ਆ ਨਾ ਕਿ ਚਲੋ ਠੀਕ ਹੈ, ਇੱਥੇ ਹਿਸਟਰੀ ਸਾਰੀ ਦਿਖਾਈ ਹੋਈ ਆ ਔਰ ਇੱਥੇ ਦਾ ਹੀ ਨਹੀਂ ਹੁਣ ਸੋਚ ਰਹੇ, ਬਹੁਤ ਗਲਤ ਗੱਲ ਆ।
ਬਿਲਕੁਲ ਬਾਈ, ਧਰਨਾ ਲਾਇਆ ਹੋਇਆ, ਮਨ ਉਦਾਸ ਜਿਹਾ ਲੱਗ ਰਿਹਾ ਤੁਹਾਡਾ।
ਹਾਂਜੀ ਸਰ, 4 ਮਹੀਨੇ ਤੋਂ ਸੈਲਰੀ ਨਹੀਂ, ਬੜੇ ਤੰਗ ਹੋਏ ਪਏ ਆ ਜੀ। ਘਰ ਦੇ ਹਰ ਵਾਰ ਪੁੱਛਦੇ ਨੇ ਕਿ ਸੈਲਰੀ ਕਿਉਂ ਨਹੀਂ ਆ ਰਹੀ। ਸਰ, ਉਹਨਾਂ ਨੂੰ ਇਹੀ ਜਵਾਬ ਦੇਣਾ ਪੈਂਦਾ ਕਿ ਮੈਨੇਜਮੈਂਟ ਕਹਿੰਦੀ ਆ 15 ਦਿਨ 20 ਦਿਨ ਰੁਕ ਕੇ ਆ ਜੂਗੀ। ਸਰ, ਕਰਦੇ ਕਰਦੇ 4 ਮਹੀਨੇ ਹੋ ਗਏ ਆ ਜੀ, ਅਤੇ ਵਿੱਚੋਂ ਕੁਝ ਸਾਡੇ ਸਾਥੀ ਜਿਹੜੇ ਹਟ ਕੇ ਚਲੇ ਗਏ ਨੇ, ਅਤੇ ਸਰ ਸਾਡਾ ਵੀ ਮਨ ਕਰਦਾ ਕਿ ਚਲੋ ਹਟ ਜਾਈਏ ਜਾਂ ਕਿਤੇ ਬਾਹਰ ਚੱਲ ਜਾਈਏ, ਅਤੇ ਹੁਣ ਕੰਮ 'ਤੇ ਆਉਣ ਨੂੰ ਵੀ ਜੀਅ ਨਹੀਂ ਕਰਦਾ ਬਹੁਤਾ ਜੀ। ਬੜੇ ਤੰਗ ਹੋਏ ਪਏ ਆ ਜੀ ਇਸ ਪਾਸੋਂ।
ਮਾਨ ਸਾਹਿਬ ਕਹਿੰਦੇ ਸੀ ਗੋਰੇ ਆ ਜਾਣਗੇ ਇੱਥੇ।
ਸਰ, ਸਾਨੂੰ ਗੋਰਿਆਂ ਦੀ ਗੁਲਾਮੀ ਕਰਨ ਜਾਣਾ ਪੈਣਾ ਲੱਗਦਾ ਇਸ ਦੁਬਾਰਾ ਫਿਰ, ਜਿਹੜੇ ਹਾਲਾਤ ਚੱਲ ਰਹੇ ਨੇ ਜੀ। ਹਾਂਜੀ ਸਰ।
ਜ਼ਿੰਦਗੀ 'ਚ ਬੜੇ ਚਾਂਸ ਆਏ। ਕਈ ਲੋਕ ਕਹਿੰਦੇ ਪੰਜਾਬ ਛੱਡਣ ਨੂੰ ਜੀਅ ਨਹੀਂ ਕਰਦਾ, ਵੀ ਇੱਥੇ ਹੀ ਰਹੀਏ, ਆਪਣੀ ਮਿੱਟੀ ਦੇ ਵਿੱਚ ਹੀ ਰਹੀਏ, ਪਰ ਜੇ ਇਸ ਮਿੱਟੀ 'ਚ ਹਾਲਾਤ ਇਹ ਹੋਣਗੇ, ਸਰਕਾਰਾਂ ਤਨਖਾਹਾਂ ਹੀ ਨਹੀਂ ਦੇਣਗੀਆਂ।
ਅਤੇ ਭਾਈ ਦੇਸ਼ ਨੂੰ ਛੱਡ ਕੇ ਜਾਣਾ ਹੀ ਪੈਣਾ ਜੀ ਦੂਜਿਆਂ ਦੀ ਗੁਲਾਮੀ ਕਰਨ।
ਬੜਾ ਔਖਾ ਲੱਗਦਾ ਜੀ ਆਪਣੇ ਦੇਸ਼ 'ਚ ਹੀ ਜੇ ਇੱਦਾਂ ਹੋਵੇ, ਪਰ ਜਿਹੜੇ ਹਾਲਾਤ ਨੇ ਸਾਡੇ ਤਾਂ ਇਹ ਹਾਲਾਤ ਬਣੇ ਪਏ ਨੇ ਕਿ ਇਹਨੂੰ ਛੱਡ ਕੇ ਕਿਤੇ ਹੋਰ ਜਾਣਾ ਹੀ ਪੈਣਾ ਜੀ ਦੇਸ਼ ਵਿੱਚ, ਕਿ ਜਾ ਕੇ ਉੱਥੇ ਗੁਲਾਮੀ ਕਰੀਏ ਤਾਂ ਆਪਣਾ ਘਰ ਪਰਿਵਾਰ ਪਾਲੀਏ। ਹਾਂਜੀ।
ਮਾਨ ਸਾਹਿਬ ਤੋਂ ਉਮੀਦ ਸੀਗੀ ਜਦੋਂ ਸਰਕਾਰ ਨਵੀਂ?
ਹਾਂਜੀ, ਬਹੁਤ ਉਮੀਦ ਸੀ ਜੀ, ਅਤੇ ਸੋਚਿਆ ਸੀ ਕਿ ਸਾਡੇ ਵੀ ਸੁਪਨੇ ਸਾਕਾਰ ਹੋਣਗੇ, ਕਿ ਚਲੋ ਆਮ ਆਦਮੀ ਦੀ ਸਰਕਾਰ ਆ, ਸਾਡੀ ਆਪਣੀ ਸਰਕਾਰ ਆ, ਪਰ ਨਹੀਂ ਜੀ, ਸਾਡੇ ਸੁਪਨੇ ਵੀ ਟੁੱਟਦੇ ਨਜ਼ਰ ਆ ਰਹੇ ਆ ਜੀ ਹੌਲੀ ਹੌਲੀ।
ਹੁਣ ਚੋਣਾਂ ਨੇ।
ਸਰ, ਹੁਣ ਚੋਣਾਂ ਨੇ, ਸ਼ਾਇਦ ਸਾਡੇ ਵੱਲ ਉਹਨਾਂ ਦਾ ਧਿਆਨ ਹੀ ਨਾ ਹੋਵੇ ਜੀ, ਅਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹ ਸਾਡੇ ਵੱਲ ਧਿਆਨ ਦੇਣ, ਕਿ ਸਾਡੀਆਂ ਸੈਲਰੀਆਂ ਦਿਵਾਉਣ। ਸਾਡਾ ਘੱਟੋ ਘੱਟ 5-5, 6-6 ਸਾਲ ਹੋ ਗਏ ਸਰ ਸਾਨੂੰ ਲੱਗਿਆਂ ਨੂੰ, ਅਤੇ ਸਾਡੀ ਉਮੀਦ 'ਤੇ ਖਰੇ ਉਤਰਨ। ਕੀ ਪਤਾ ਹੁੰਦਾ ਸ਼ਾਇਦ ਸਾਡੀ ਇਹ ਇੰਟਰਵਿਊ ਦੇਖ ਕੇ ਸ਼ਾਇਦ ਉਹ ਸਾਡੀ ਰਿਕੁਐਸਟ ਸੁਣ ਲੈਣ।
ਜਦੋਂ ਪੂਰਾ ਮਹੀਨਾ ਬੰਦਾ ਚਾਅ ਨਾਲ ਕੰਮ ਕਰਦਾ, ਦਫ਼ਤਰ ਆਉਂਦਾ ਪੂਰੇ ਟਾਈਮ ਤੇ, ਬਾਈ ਥੋੜਾ ਅੱਗੇ ਆ ਜਾਓ, ਆਪਾਂ ਨੂੰ ਤੰਬੂ ਖਰਾਬ ਕਰ ਰਹੇ। ਪੂਰਾ ਮਹੀਨਾ ਚਾਅ ਨਾਲ ਕੰਮ ਕਰਦੇ ਆ, 30 ਦਿਨ ਸਰੀਰ ਨੂੰ ਤੋੜਦੇ ਆ, ਕਈ ਵਾਰੀ ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ, ਮਨ ਮਾਰ ਕੇ ਉਰੇ ਪਹੁੰਚਦੇ ਆ। ਤਾਂ ਜਦੋਂ ਮਹੀਨੇ ਬਾਅਦ ਤਨਖਾਹ ਨਹੀਂ ਪਹੁੰਚਦੀ, ਤਨਖਾਹ ਲਈ ਤਾਂ ਭੱਜੇ ਫਿਰਦੇ ਆ ਨਾ ਵੀ ਸਾਡਾ ਰੋਟੀ ਗੁਜ਼ਾਰਾ ਵਧੀਆ ਹੋ ਜੇ, ਘਰ ਆਪਣੀ ਮਾਂ ਨੂੰ ਚਾਰ ਪੈਸੇ ਫੜਾਈਏ। 5 ਮਹੀਨੇ ਹੋ ਗਏ।
ਸਰ, 5 ਮਹੀਨੇ ਹੋ ਗਏ ਘਰਦਿਆਂ ਦੇ ਆਸਰੇ ਨਾਲ ਤੁਰੇ ਫਿਰਦੇ ਆ, ਨਹੀਂ ਤਾਂ ਹੁਣ ਨੂੰ ਤਾਂ ਬੈਠਣ ਵਾਲਾ ਕੰਮ ਹੀ ਹੋ ਜਾਣਾ, ਬੇਰੁਜ਼ਗਾਰੀ ਵਾਲੇ ਕੰਮ ਹੋਇਆ ਪਿਆ ਜੀ ਪੂਰਾ। ਹਾਂਜੀ ਜੀ, ਪੂਰੇ ਪੂਰੇ ਚਾਅ ਮਰੇ ਪਏ ਆ ਜੀ, ਕਿ ਜੇ ਘਰ ਦੇ ਸਾਥ ਨਾ ਦੇਣ ਤਾਂ ਬੇਰੁਜ਼ਗਾਰ ਫਿਰੀਏ ਆਪਣੇ ਦੇਸ਼ ਵਿੱਚ ਜੀ ਪੂਰੇ।
ਖਬਰ ਪੜ੍ਹੀ ਸੀਗੀ, ਇੱਥੇ ਕਰਤਾਰਪੁਰ ਦੇ ਕੈਬਨਿਟ ਮਿਨਿਸਟਰ ਸਾਹਿਬ ਆਪਣੇ ਮੁੰਡੇ ਨੂੰ ਸਰਕਾਰੀ ਨੌਕਰੀ ਦਵਾ ਗਏ।
ਹਾਂਜੀ, ਪੜ੍ਹੀ ਸੀ, ਪਰ ਸਾਨੂੰ ਨਾ ਮਿਲਦੀ ਨਜ਼ਰ ਆ ਰਹੀ ਹੈ ਜੀ ਉਹੀ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੰਘਰਸ਼ ਜਦੋਂ ਹੁੰਦੇ ਨੇ ਤਾਂ ਲੜਦੇ ਲੋਕਾਂ ਦੀ ਜਿੱਤ ਹੁੰਦੀ ਆ। ਤੁਸੀਂ ਆਪਦੇ ਹੱਕਾਂ ਦੇ ਲਈ ਧਰਨਾ ਜਿਹੜਾ ਲਾਇਆ ਆ। ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? 9 ਮਹੀਨੇ ਹੋ ਗਏ ਬਾਈ, ਤਨਖਾਹ ਨਹੀਂ ਮਿਲੀ।
ਸਰ, ਮੈਂ ਜਿੰਨਾ ਦੁਖੀ ਆ ਨਾ ਜੀ, ਜਿੱਦਾਂ ਇੱਕ ਘਰ ਦਾ ਮੋਹਤਵਾਰ ਬੰਦਾ ਹੁੰਦਾ ਨਾ, ਉਸ ਤਰ੍ਹਾਂ ਮੈਂ ਇੱਥੇ ਡਿਊਟੀ ਕਰਦਾ ਆ। ਮੈਨੂੰ 9 ਮਹੀਨੇ ਹੋ ਗਏ, ਮੈਂ ਜਿੱਦਾਂ ਸਾਰਦਾ ਬੰਦਿਆਂ ਨੂੰ ਲਾ ਕੇ, ਬਿਨਾਂ ਪੈਸੇ ਤੋਂ ਕੌਣ ਡਿਊਟੀ ਕਰੂਗਾ, ਤੁਸੀਂ ਆਪ ਦੱਸੋ। ਅਖੀਰੀ ਜਦੋਂ ਮੇਰੇ ਨੱਕੋਂ ਮੂੰਹੋਂ ਝੁੱਲ ਗਈ ਆ, ਫਿਰ ਮੈਂ ਤਿੰਨ ਤਿੰਨ ਬੰਦੇ ਕਰ ਦਿੱਤੇ ਆ, ਨਹੀਂ ਤਾਂ ਮੇਰੇ ਤੋਂ ਚਾਰ ਬੰਦੇ ਦੇਣੇ ਸੀ ਚਾਰ ਰਾਤ ਨੂੰ। ਹੁਣ ਬਿਨਾਂ ਸੈਲਰੀ ਤੋਂ ਮੈਂ ਇਹਨਾਂ ਨਾਲ ਜਿੱਦਾਂ ਵੀ ਟਾਈਮ ਸਾਰਾ ਇਹ ਮੈਨੂੰ ਹੀ ਪਤਾ ਆ, ਠੀਕ ਹੈ ਨਾ। ਹੁਣ ਦਿਲ ਤਾਂ ਬਹੁਤ ਜ਼ਿਆਦਾ ਖਿਝਿਆ ਪਿਆ ਆ ਵੀ ਅੱਜ 5 ਦਿਨ ਹੋ ਗਏ, ਕਿਸੇ ਨੇ ਆ ਕੇ ਪੁੱਛਿਆ ਨਹੀਂ। ਜੇ ਹੁਣ ਇਹਨਾਂ ਨੇ ਨਹੀਂ ਪੁੱਛਿਆ ਤਾਂ ਸਾਡੀ ਤਾਂ ਕੰਪਨੀ ਪੁੱਛ ਸਕਦੀ ਸੀ ਆ ਕੇ ਵੀ ਤੁਸੀਂ ਇੰਨੇ ਚਿਰ ਹੋ ਗਏ ਬੈਠਿਆਂ ਨੂੰ, ਆ ਲਓ ਹਜ਼ਾਰ ਹਜ਼ਾਰ ਰੁਪਈਆ, 2-2 ਹਜ਼ਾਰ। ਕਿਸੇ ਨੇ ਨਹੀਂ ਪੁੱਛਿਆ ਸਾਨੂੰ ਸਾਰਾ। ਹੁਣ ਅਖੀਰੀ ਅਸੀਂ ਹੁਣ ਉਹਨਾਂ ਗਾਂਹ ਤੋਂ ਗਾਂਹ ਜਿੱਦਾਂ ਦਿਨ ਪੈਂਦੇ ਜਾਂਦੇ ਆ, ਅਸੀਂ ਗਰਮ ਹੁੰਦੇ ਜਾਂਦੇ ਆ। ਜਾਂ ਸਾਨੂੰ ਫੜ ਕੇ ਅੰਦਰ ਕਰੋ, ਰੋਟੀ ਤਾਂ ਮਿਲੂਗੀ।
ਕਿਸੇ ਬੰਨੇ ਗੱਲ ਤਾਂ ਲਾਓ,
ਆਹੋ, ਜੇਲ੍ਹ 'ਚ ਰੋਟੀ ਤਾਂ ਮਿਲ ਜੂ।
ਰੋਟੀ ਮਿਲ ਜੂਗੀ ਸਰ, ਇੰਨਾ ਆ। ਹੁਣ ਮੈਂ ਇੱਥੋਂ ਬੰਦਿਆਂ ਨੂੰ ਕਿੱਥੋਂ ਦੇਈ ਜਾਵਾਂ? ਜੇ ਸਰ ਡਿਊਟੀ ਤੇ ਤਿੰਨ ਬੰਦੇ ਆ, ਚੌਥਾ ਨਹੀਂ ਆਇਆ, ਚੌਥਾ ਬੰਦਾ ਕਿੱਥੇ ਆ? ਮੈਨੂੰ ਨਹੀਂ ਪਤਾ, ਮੈਨੂੰ ਬੰਦੇ ਪੂਰੇ ਚਾਹੀਦੇ ਆ, ਇਹਨਾਂ ਅਫਸਰਾਂ ਨੇ ਕਹਿਣਾ। ਹਾਂ, ਮੈਂ ਦੱਸੋ ਹੁਣ ਚਾਰ ਬੰਦੇ ਕਰਾਂ, ਉਹਨੂੰ ਵਿਚਾਰੇ ਨੂੰ ਕੋਈ ਬਿਮਾਰ ਆ। ਹੁਣ ਇੱਕ ਬੰਦਾ ਮੇਰੇ ਕੋਲ ਬਿਮਾਰ ਪਿਆ, ਹੁਣੇ ਤੁਸੀਂ ਇਨਕੁਆਇਰੀ ਕਰ ਸਕਦੇ ਆ, ਉਹ ਘਰ ਬਿਮਾਰ ਪਿਆ ਆ। ਉਹ ਮੁੰਡਾ ਆ, ਇਹਨੇ ਆਪਰੇਸ਼ਨ ਕਰਾਉਣਾ ਪਿੱਤੇ ਦੀ ਪੱਥਰੀ ਹੈ। ਹੈਂ, ਹੁਣ ਜਿੱਥੇ ਵੀ ਚੱਲ ਜਾਓ ਪੈਸੇ ਮੰਗਦਾ, ਜਿੱਥੇ ਚੱਲ ਜਾਓ ਅਗਲੇ ਪੈਸੇ ਕਹਿੰਦੇ, ਸਰਕਾਰੀ 'ਚ ਕਹਿੰਦੇ 8000 ਜਮ੍ਹਾਂ ਕਰਾਓ ਸਰਕਾਰੀ 'ਚ, ਇਹਨਾਂ ਨੂੰ ਕਿਹਾ ਆ 8000।
ਪੱਥਰੀ ਦੀ ਤੇ ਬਾਈ ਦਰਦੀ ਬਾਹਲੀ ਭੈੜੀ ਹੁੰਦੀ।
ਬਹੁਤ ਜੀ ਬਹੁਤ ਸਰ ਜੀ ਔਖੇ, ਰਾਤ ਨੂੰ ਕਦੀ 2 ਵਜੇ, ਕਦੀ 3 ਵਜੇ, ਬਹੁਤ ਹੈਗੀ ਔਖਾ ਹੋਇਆ ਸਰ। ਜਾਣੀ ਕਿ ਕਹਿਣ ਦਾ ਮਤਲਬ ਰੋਟੀਆਂ ਵੀ ਆਵਾਜ਼ਾਰ ਹੋ ਗਏ, ਭਾਂਡੇ ਵੇਚਣ ਵਾਲਾ ਕੰਮ ਹੋ ਗਿਆ।
ਵੈਸੇ ਕਹਿੰਦੇ ਭਗਵੰਤ ਮਾਨ ਸਾਹਿਬ ਜਿਵੇਂ ਕੰਮ ਕਰ ਰਹੇ ਨੇ, ਇਹਨਾਂ ਨੇ ਬਾਦਲ ਚੰਗੇ ਲੱਗਣ ਲਾਤੇ। ਸਹੀ ਗੱਲ ਹੈ।
ਇਹ ਮੰਨਣ ਵਾਲੀ ਗੱਲ ਹੈ, ਤੁਸੀਂ ਪੁੱਛੋ ਨਾ, ਅਸੀਂ ਤਾਂ ਇੰਨੇ ਦੁਖੀ ਹੋਏ ਆ ਨਾ ਉਦੋਂ ਦੇ, ਬਹੁਤ ਜ਼ਿਆਦਾ ਦੁਖੀ ਹੋਏ ਆ। ਜਦੋਂ ਦੇ ਆਪਣੀ ਇਹ ਆਇਆ ਨਾ ਭਗਵੰਤ ਮਾਨ, ਉਦੋਂ ਦੀਆਂ ਸੈਲਰੀਆਂ ਸਾਡੀਆਂ ਤਾਂ ਬੰਦ ਆ।
ਫੇਸਬੁੱਕ ਜਦੋਂ ਖੋਲ ਲਓ, ਐਂ ਲੱਗਦਾ ਕਿ ਪੰਜਾਬ ਤਾਂ ਰੰਗਲਾ ਪੰਜਾਬ ਆ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਵੀ ਪੰਜਾਬ ਤਾਂ ਚੜ੍ਹਦੀ ਕਲਾ 'ਚ ਕਮਾਲ ਹੋ ਗਈ।
ਸਵਾਹ ਚੜ੍ਹਦੀ ਕਲਾ, ਚੜ੍ਹਦੀ ਕਲਾ ਜਿਹਦੀ ਆ, ਤੁਹਾਨੂੰ ਦਿਖਾ ਲਓ, ਆਹ ਚੈਨਲ ਦੇ ਉੱਤੇ ਦਿਖਾ ਲਿਓ ਵੀ ਆਹ ਚੜ੍ਹਦੀ ਕਲਾ ਹੀ ਆ। ਅਸੀਂ ਸਰ ਬਹੁਤ ਦੁਖੀ ਆ, ਬਹੁਤ ਜ਼ਿਆਦਾ ਦੁਖੀ। ਇਹਨੂੰ ਵਿਚਾਰੇ ਨੂੰ ਮੈਂ ਆਪਰੇਸ਼ਨ ਕਰਾਉਣਾ ਸੀ, ਬਦੋ ਬਦੀ ਕਹਿ ਕੇ ਮੈਂ ਇੱਕ ਮਹੀਨੇ ਸੈਲਰੀ ਐਡਵਾਂਸ ਦਵਾਈ, 2 ਮਹੀਨੇ ਦਵਾਈ, ਮੈਂ ਕਿਹਾ ਇਹਨੂੰ ਆਪਰੇਸ਼ਨ ਕਰਾਓ ਤੁਸੀਂ। ਉਹ ਡਾਕਟਰ ਕਹਿੰਦਾ ਟਾਈਮ ਦੇਈ ਜਾਂਦੇ ਆ, ਉਹ ਜਿੱਦਾਂ ਵਿਚਾਰੇ ਕੋਲ ਪੈਸੇ ਆਏ ਉਦਾਂ ਹੀ ਪੈਸੇ ਖਰਚ ਹੋ ਜਾਂਦੇ, ਘਰ ਪੈਸੇ ਰਹਿੰਦੇ ਆ।
ਬਿਲਕੁਲ। ਆਇਓ ਬਾਬਾ ਜੀ, ਥੋੜਾ ਸਾਈਡ ਤੇ, ਤੁਹਾਡੇ ਨਾਲ ਇੱਕ ਦੋ ਹੋਰ ਗੱਲਾਂ ਭੈਣੇ ਕਰਨੀਆਂ, ਥੋੜਾ ਜਿਹਾ ਅੱਗੇ ਆਜੋ। ਕੁੜੀਆਂ ਦਾ ਬੱਸ ਸਫ਼ਰ ਤਾਂ ਫ੍ਰੀ ਆ, 1000 ਰੁਪਈਆ ਮਹੀਨਾ ਦੇਣ ਦਾ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ। ਤੁਹਾਡਾ ਤਾਂ ਕਹਿੰਦਾ ਉਹੀ ਸਰ ਜਾਣਾ, ਤੁਹਾਨੂੰ ਤਨਖਾਹ ਕੀ ਕਰਨੀ ਤੁਸੀਂ?
ਸਰ, ਹੁਣ ਆਟੋ ਥੋੜੀ ਨਾ ਫ੍ਰੀ ਆ, ਬੱਸ ਸਫ਼ਰ ਤਾਂ ਫ੍ਰੀ ਆ। ਜਿਹੜੇ ਹੁਣ ਆਪਾਂ ਲੋਕਲ ਆਂਦੇ ਆ, ਉਹ 30 ਰੁਪਏ ਲੈਂਦੇ ਆ ਸਰ, ਕਈ ਵਾਰੀ ਤਾਂ 40 ਵੀ ਮੰਗਦੇ ਆ ਕਿ 40 ਰੁਪਏ ਚਾਹੀਦੇ ਆ, ਤਾਂ ਫਿਰ ਹੁਣ ਇਹੀ ਤਾਂ ਹੈ।
ਮਤਲਬ ਭਗਵੰਤ ਮਾਨ ਸਾਹਿਬ ਇਹਨਾਂ ਬੱਚੀਆਂ ਨੂੰ ਬੱਸ ਦਾ ਫ੍ਰੀ ਸਫ਼ਰ ਨਹੀਂ ਚਾਹੀਦਾ, ਨਾ ਹੀ ਮਹੀਨਾ 1000 ਚਾਹੀਦਾ ਆ, ਇਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਦਿਓ।
ਹਾਂਜੀ, ਬਸ ਸਰ, ਇਹੀ ਡਿਮਾਂਡ ਆ ਸਾਡੀ, ਹੋਰ ਕੋਈ ਡਿਮਾਂਡ ਨਹੀਂ ਆ।
ਤੁਸੀਂ ਮਤਲਬ ਪੰਜਾਬ ਵਾਸਤੇ, ਪੰਜਾਬ ਨੂੰ ਸਵਾਰਨ ਲਈ ਕੰਮ ਕਰ ਲਓਗੇ, ਤੁਹਾਡੀ ਬਣਦੀ ਸਾਨੂੰ ਮਿਹਨਤ ਮਿਲ ਜੇ, ਸਾਨੂੰ ਹੋਰ ਕੁਝ ਨਹੀਂ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰ, ਸਿਰਫ ਸਾਡੀ ਡਿਮਾਂਡ ਵੀ ਇਹੀ ਆ, 5 ਦਿਨ ਤੋਂ ਜੇ ਬੈਠੇ ਆ ਤਾਂ ਇਹੀ ਡਿਮਾਂਡ ਆ ਸਾਡੀ ਕਿ ਸਾਨੂੰ ਸਾਡੀ ਸੈਲਰੀ ਟਾਈਮ ਤੇ ਮਿਲ ਜਾਏ ਸਰ। ਜਿਹੜੀ ਪੈਂਡਿੰਗ ਸੈਲਰੀ ਉਹ ਸਭ ਨੂੰ ਮਿਲੇ ਸਰ। 9 ਮਹੀਨੇ ਥੋੜੇ ਨਹੀਂ ਹੁੰਦੇ ਸਰ, 9 ਮਹੀਨੇ ਉਹਨਾਂ ਦੀ, 4 ਮਹੀਨੇ ਸਾਡੀ ਹੋ ਗਈ, ਸੈਲਰੀ ਨਹੀਂ ਆਈ। ਬਸ ਸਾਨੂੰ ਸੈਲਰੀ ਟਾਈਮ ਤੇ ਚਾਹੀਦੀ ਹੈ। ਕੰਮ ਅਸੀਂ ਪਹਿਲਾਂ ਵੀ ਬਹੁਤ ਇਮਾਨਦਾਰੀ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਤੇ ਹੁਣ ਵੀ ਕਰਾਂਗੇ, ਇਹ ਕੋਈ ਇਸ਼ੂ ਨਹੀਂ ਜੀ, ਡੈਫੀਨੇਟਲੀ ਸਰ।
ਬਾਬਾ ਜੀ ਨੇ ਇੱਕ ਗੱਲ ਕਹੀ, ਕਹਿੰਦੇ ਜੀ ਨਹੀਂ ਤਨਖਾਹ ਦੇਣੀ ਤਾਂ ਜੇਲ੍ਹ 'ਚ ਸਿੱਟ ਦਿਓ, ਘੱਟੋ ਘੱਟ ਰੋਟੀ ਤਾਂ ਮਿਲ ਜੂ।
ਸਰ, ਹੁਣ ਰੋਟੀ ਦਾ ਹੀ ਗੁਜ਼ਾਰਾ, ਸਹੀ ਗੱਲ ਹੈ, ਔਖਾ ਹੋਇਆ ਪਿਆ ਆ। ਕਿੱਥੋਂ ਪੈਸੇ ਕੱਢੀਏ ਅਸੀਂ? ਰੋਜ਼ ਕਿਰਾਇਆ ਲਾ ਕੇ ਆਉਣਾ, ਘਰ ਦੇ ਖਰਚੇ ਕਿੱਥੋਂ ਕਰਨੇ? ਕਿੰਨੀ ਮਹਿੰਗਾਈ ਹੋਈ ਪਈ ਆ, ਕਿੱਥੋਂ ਖਰਚਾ ਕਰਨਾ ਅਸੀਂ ਦੱਸੋ? ਜੇ ਸੈਲਰੀਆਂ ਹੀ ਨਹੀਂ ਆ ਰਹੀਆਂ, ਇਹੀ ਪੈਸਿਆਂ ਨਾਲ ਘਰ ਦੇ ਗੁਜ਼ਾਰੇ ਕਰਨੇ। ਇਸੇ ਲਈ ਤਾਂ ਅਸੀਂ ਲੱਗੇ ਆ ਕਿ ਸਾਡੇ ਕਿਹੜਾ ਘਰ ਜ਼ਮੀਨਾਂ ਜਾਇਦਾਦਾਂ ਵੀ ਚਲੋ ਗੁਜ਼ਾਰਾ ਹੋਈ ਜਾਂਦਾ ਸੀ, ਆਪਣੀ ਕਮਾਈ ਲਈ ਲੱਗੇ ਹਨਾ।
ਤੇ ਅਸੀਂ ਘਰ ਜਾ ਕੇ ਪੈਸੇ ਉਹ ਦੇਣੇ ਆ, ਉਹ ਸਾਰੇ ਹੀ ਦੇ ਦੇਈਦੇ ਤਾਂ ਕਿ ਉਹਨਾਂ ਦਾ ਘਰ ਦਾ ਪੂਰਾ ਗੁਜ਼ਾਰਾ ਹੋ ਜਾਵੇ। ਤੇ ਬਹੁਤ ਔਖਾ ਹੋਇਆ ਪਿਆ ਸਰ, ਸਹੀ ਗੱਲ ਆ, ਬਿਲਕੁਲ ਸਹੀ ਕਿਹਾ।
ਬਹੁਤ ਔਖਾ। ਸੋ ਮਾਨ ਸਾਹਿਬ, ਆਹ ਦੇਖੋ ਤੁਹਾਡਾ ਰੰਗਲਾ ਪੰਜਾਬ। ਤੁਸੀਂ ਕਹਿੰਦੇ ਹੋ ਕਿ ਪੰਜਾਬ ਰੰਗਲਾ, ਫੇਸਬੁੱਕ ਖੋਲੀਏ ਤਾਂ ਕਮਾਲ ਕੀਤੀ ਪਈ ਆ ਵੀ ਪੰਜਾਬ ਨੂੰ ਸੁਪਨੇ ਦਿਖਾ ਦਿਖਾ ਕੇ ਤੁਹਾਡੇ ਬਿਆਨ ਵੀ ਸੁਣੀ ਦੇ ਤੇ ਮਜ਼ਾ ਆ ਜਾਂਦਾ। ਜੇ ਕਿਤੇ ਉਹ ਬਿਆਨ ਤੁਸੀਂ ਲਾਗੂ ਕਰ ਦੋ, ਜੇ ਕਿਤੇ ਰੰਗਲਾ ਪੰਜਾਬ ਜਿਹੜਾ ਤੁਸੀਂ ਸੁਪਨਿਆਂ 'ਚ ਦਿਖਾ ਰਹੇ ਹੋ ਹਕੀਕਤ 'ਚ ਦਿਖਾ ਦਿਓ, ਤਾਂ ਵਾਕਈ ਵਾਰੇ ਨਿਆਰੇ ਹੋ ਜਾਣਗੇ ਪੰਜਾਬ ਦੇ। ਚੋਣਾਂ ਨੇ, ਤੁਹਾਡੇ ਤੋਂ ਸਵਾਲ ਹੋਣੇ ਆ, ਪਿੰਡ ਪਿੰਡ ਤੁਸੀਂ ਜਾਣਾ। ਸੋ ਆਮ ਲੋਕਾਂ ਦੇ ਮੁੱਦਿਆਂ ਨੂੰ ਤੁਸੀਂ ਸਮਝੋ, ਇਹਨਾਂ ਦਾ ਦਰਦ ਸਮਝੋ, ਇਹਨਾਂ ਦਾ ਹੱਕ ਇਹਨਾਂ ਨੂੰ ਸਮੇਂ ਸਿਰ ਦਿਓ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।